ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਜਰਮਨੀ ਦੇ ਉੱਤੇ ਬਹੁਤ ਇੰਪੋਰਟੈਂਟ ਸ਼ੋਅ ਕਰਾਂਗੇ ਜਸ਼ਪ੍ਰੀਤ ਪਾਟਿਆ ਜੀ ਸਾਡੇ ਨਾਲ ਨੇ ਜਸ਼ਪ੍ਰੀਤ ਜੀ ਬਹੁਤ ਸਵਾਗਤ ਹੈ ਹੈਲੋ ਜਸ਼ਪ੍ਰੀਤ ਜੀ ਹੁਣ ਜਰਮਨੀ ਦੀ ਆਪਸ਼ਨ ਅੱਜ ਦੇ ਸਮੇਂ ਜਦੋਂ ਕੈਨੇਡਾ ਦੀਆਂ ਫਾਈਲਸ ਨਹੀਂ ਲੱਗ ਰਹੀਆਂ ਉਸ ਤੋਂ ਬਿਨਾਂ ਵੀ ਪਿਛਲੇ ਕੁਝ ਸਮੇਂ ਤੋਂ ਜਰਮਨੀ ਦੇ ਵਿੱਚ ਕਾਫੀ ਸਟੂਡੈਂਟਸ ਨੇ ਅਪਲਾਈ ਕੀਤਾ ਸੋ ਅੱਜ ਦੇ ਮੌਕੇ ਮੈਂ ਸਮਝਣਾ ਚਾਹਣਾ ਕਿ ਜਰਮਨੀ ਦਾ ਟ੍ਰੈਂਡ ਕੀ ਹੈ ਵੀਜ਼ਾ ਕਿੰਨੇ ਦਿਨਾਂ ਚ ਮਿਲ ਜਾਂਦਾ ਹੈ ਕਿਹੜੇ ਸਟੂਡੈਂਟ ਸਾਡੇ ਐਲੀਜੀਬਲ ਨੇ ਔਰ ਕਿਨਾਂ ਨੂੰ ਜਰਮਨੀ ਜਾਣਾ ਚਾਹੀਦਾ ਕਿਨਾਂ ਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ ਬਿਲਕੁਲ ਮੈਂ ਚਾਹੂੰਗਾ ਕਿ ਪੂਰਾ ਪ੍ਰਸ਼ਾਸਨ ਵੀ ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੋ ਤੁਸੀਂ ਦੇਖੋ ਪਹਿਲੀ ਗੱਲ ਤਾਂ ਮੈਂ ਦੱਸਾਂਗਾ ਕਿ ਜਰਮਨੀ ਇੱਕ ਸਟਰੋਂਗ ਡੈਸਟੀਨੇਸ਼ਨ ਹੈ ਸੋ ਇੱਕ ਸਟਰੋਂਗ ਇਕਨੋਮੀ ਹੈ ਮਿਨਿਮਮ ਵੇਜ ਰੇਟ ਹੈ ਉੱਥੇ ਵੀ ਤਾਂ ਆਪਣੇ ਸਟੂਡੈਂਟ ਚੰਗੇ ਪੈਸੇ ਕਮਾ ਸਕਦੇ ਆ ਯੂਰੋ ਕਰੰਸੀ ਹੈ ਐਂਡ 92 ਰੁਪੀਆ ਦਾ ਯੂਰੋ ਹੈ ਜੀ ਰੇਟਸ ਸੋ ਉਸ ਤੋਂ ਇਲਾਵਾ ਲੈਂਗੁਏਜ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਜੇ ਤੁਸੀਂ ਉੱਥੇ ਪੱਕੇ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਪੱਕੇ ਹੋਣਾ ਚਾਹੁੰਦੇ ਹੋ ਤਾਂ ਲੈਂਗੁਏਜ ਸਿੱਖ ਕੇ ਜਰਮਨ ਲੈਂਗੁਏਜ ਸਿੱਖ ਕੇ ਤੁਸੀਂ ਪੱਕੇ ਹੋ ਸਕਦੇ ਹੋ ਵਿਦੀਨ 5 ਟੂ 6 ইয়ারਸ ਦਿਸ ਇਸ ਦਾ ਫਾਸਟੈਸਟ ਐਨੀ ਯੂਰੋਪੀਅਨ ਕੰਟਰੀ ਇਜ਼ ਡੂਇੰਗ ਇਨ देयर 26 ਕੰਟਰੀਜ਼ ਸੋ ਸਟੂਡੈਂਟਸ ਐਂਟਰੀ ਰਿਕੁਆਇਰਮੈਂਟ ਪਹਿਲਾਂ 5.5 ਸੀ ਬਟ ਹੁਣ ਉਹ ਜਿਹੜੀ ਹੈ ਵੀਕ ਪ੍ਰੋਫਾਈਲਸ ਹੈ ਉਹਨਾਂ ਨੂੰ ਬੜੇ ਧਿਆਨ ਨਾਲ ਦੇਖ ਰਹੇ ਨੇ ਬਿਕਾਜ਼ ਜਰਮਨੀ ਚ ਲਈ ਇਸ ਟਾਈਮ ਡੇਡ ਲੱਖ ਐਪਲੀਕੇਸ਼ਨ ਅੰਡਰ ਪ੍ਰੋਸੈਸ ਆਲ ਓਵਰ ਦਾ ਵਰਲਡ ਨਾਟ ਜਸਟ ਇੰਡੀਆ ਇੰਡੀਆ ਤੋਂ ਉਸ ਲਾਨਾ 90000 ਤੋਂ 1 ਲੱਖ ਬੱਚਾ ਲੈਣਾ ਚਾਹੁੰਦੇ ਨੇ ਆ ਉਹਨਾਂ ਦੇ ਪ੍ਰੀਮੀਅਰ ਨੇ ਅਨਾਉਂਸ ਕੀਤਾ ਜਿਵੇਂ ਕਿ ਸਾਡੇ ਪ੍ਰਾਈਮ ਮਿਨਿਸਟਰ ਹੁੰਦਾ ਉੱਥੇ ਪ੍ਰੀਮੀਅਰ ਕਹਿੰਦੇ ਆ ਉਹਨਾਂ ਨੇ ਅਨਾਉਂਸ ਕੀਤਾ ਕਿ ਵੀ ਵਾਂਟ ਟੂ ਮੇਕ ਅ ਕ੍ਰਿਕਟ ਟੀਮ ਇਨ ਜਰਮਨੀ ਬਿਕਾਜ਼ ਦੇ ਲੋਟ ਆਫ ਇੰਡੀਅਨ ਪੋਪੂਲੇਸ਼ਨ ਰਾਈਟ ਨਾਓ ਪਾਕਿ ਏਸ਼ੀਅਨ ਪੋਪੂਲੇਸ਼ਨ ਕਮਿੰਗ ਟੂ ਜਰਮਨੀ ਰਾਈਟ ਨਾਓ ਐਂਡ देयर इज अ ਸਟਰੋਂਗ ਜਿਹਨੂੰ ਕਹਿੰਦੇ ਆ ਕਿ ਏਸ਼ੀਅਨ ਪੋਪੂਲੇਸ਼ਨ ਇਨ ਔਰ ਜਰਮਨੀ ਐਂਡ ਵਿਚ ਇਜ਼ ਗਰੋਇੰਗ ਵੈਰੀ ਵੈਰੀ ਸਟੈਡੀਲੀ ਤੇ ਹੁਣ ਸਟੂਡੈਂਟ ਜੇ ਤੁਸੀਂ ਦੇਖੋ ਹੁਣ ਆਪਾਂ ਕਿਸੇ ਵੀ ਦੇਸ਼ ਜਾਂਦੇ ਆ ਨਾ ਆਪਾਂ ਉਹਨੂੰ ਪਹੁੰਚ ਦਾ ਜ਼ਰੀਆ ਨਾ ਰੱਖੀਏ ਬਿਕਾਜ਼ ਜੇ ਤੁਸੀਂ ਪੱਕੇ ਹੋਣ ਜਾਂ ਹੋਣਾ ਚਾਹੁੰਦੇ ਹੋ ਉੱਥੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ ਤਾਂ ਮਾਸਟਰਸ ਇੰਜੀਨੀਅਰਿੰਗ ਕੋਰਸਸ ਵੀ ਹੈਗੇ ਆ ਬੈਚਲਰਸ ਚ ਡਿਜ਼ਾਈਨ ਸਾਈਕੋਲੋਜੀ ਪ੍ਰੋਜੈਕਟ ਮੈਨੇਜਮੈਂਟ ਕੰਪਿਊਟਰ ਸਾਇੰਸ ਸੌਫਟਵੇਅਰ ਹਾਰਡ ਗ੍ਰਾਫਿਕ ਡਿਜ਼ਾਈਨ ਬਹੁਤ ਤਰ੍ਹਾਂ ਦੇ ਕੋਰਸਸ ਹੈਗੇ ਆ ਐਂਡ ਦੇਖੋ ਜੇ ਤੁਸੀਂ ਪਬਲਿਕ ਯੂਨੀਵਰਸਿਟੀ ਵੱਲ ਜਾਓਗੇ ਤਾਂ ਰਸਤਾ ਬੜਾ ਔਖਾ ਹੈ ਆਈ ਕੈਨਟ ਇਵਨ ਹੈਲਪ ਯੂ ਬਿਕੋਜ਼ ਪਬਲਿਕ ਯੂਨੀਵਰਸਿਟੀਜ਼ ਚ ਫਰਸਟ ਯੂ ਨੀਡ ਲੈਂਗੁਏਜ ਦੈਨ ਇਟ ਵਿਲ ਟੇਕ 8 ਟੂ 10 ਮੰਥਸ ਟੂ ਇਵਨ ਗੈਟ ਐਨ ਆਫਰ ਲੈਟਰ ਸੋ ਐਡਵਾਈਜ਼ੇਬਲ ਹੈ ਪ੍ਰਾਈਵੇਟ ਯੂਨੀਵਰਸਿਟੀ ਚ ਅਪਲਾਈ ਕਰਨਾ ਔਰ ਪ੍ਰਾਈਵੇਟ ਯੂਨੀਵਰਸਿਟੀ ਚ ਜੇ ਅਪਲਾਈ ਕਰਦੇ ਹੋ ਯੂ ਕੈਨ ਗੈਟ ਹਾਇਰ ਸਕਾਲਰਸ਼ਿਪਸ ਐਂਡ ਯੂ ਆਰ ਐਲੀਜੀਬਲ ਫਾਰ ਯੂ ਨੋ ਲੋਅਰ ਸਾਈਡ ਫੀਸ ਅਫੋਰਡੇਬਲ ਫੀਸ ਹੈ ਦੇਖੋ 3 ਸਾਲ ਦੀ ਬੈਚਲਰ ਆਪਾਂ 25 ਤੋਂ 30 ਲੱਖ ਦੇ ਵਿੱਚ ਕਰ ਸਕਦੇ ਆ ਵੇਅਰ ਐਸ ਬੈਚਲਰਸ ਹੋਰ ਕੰਟਰੀ ਤੋਂ ਆਸਟ੍ਰੇਲੀਆ ਚ ਮਹਿੰਗੀ ਹੈ ਯੂਕੇ ਚ ਮਹਿੰਗੀ ਹੈ ਸਾਰੇ ਕਿਤੇ ਮਹਿੰਗੀ ਹੈ ਔਰ ਉਸ ਤੋਂ ਬਾਅਦ 2.5 ਸਾਲ ਦਾ ਵਰਕ ਪਰਮਿਟ ਹੈ ਸੋ ਸਟੱਡੀ ਟੂ ਸੈਟਲ ਤਾਂ ਹੀ ਰੂਟ ਬਣੇਗਾ ਜੇ ਆਪਾਂ ਪੜ੍ਹਾਈ ਕਰਾਂਗੇ ਇੱਕ ਸਾਲ ਦੀ ਮਾਸਟਰਸ ਤੇ ਵੀ 2.5 ਸਾਲ ਦਾ ਵਰਕ ਪਰਮਿਟ ਹੈ ਸੋ ਤੁਸੀਂ ਦੇਖੋ ਕਿ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ ਲੋਕੇਸ਼ਨਸ ਦੀ ਗੱਲ ਕਰੀ ਤਾਂ ਬਰਲਿਨ ਮਿਊਨਿਕ ਪੋਟਸਡੈਮ ਹੈਮਬਰਗ ਡਸਲਡਰਫ ਇਦਾਂ ਦੀਆਂ ਲੋਕੇਸ਼ਨਸ ਹੈਗੀਆਂ ਜਿੱਥੇ ਤੁਸੀਂ ਜਾ ਸਕਦੇ ਜਿਹੜੀਆਂ ਕਿ ਮੇਨ ਸਿਟੀਜ਼ ਹਨ ਥਰੋਲੀ ਇੰਜੋਇਅਬਲ ਬਹੁਤ ਵਧੀਆ ਹੈ ਪੀਸਫੁਲ ਹੈ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਇਦਾਂ ਦੀ ਸੋ ਸਾਨੂੰ ਜੇਕਰ ਆਪਾਂ ਬਾਹਰਲੇ ਮੁਲਕ ਹੁੰਦੇ ਹ ਜਿੱਥੇ ਕੋਈ ਪ੍ਰੋਬਲਮ ਹੁੰਦੀ ਹੈ ਉਹ ਏਰੀਆਸ ਵੈਸੀ ਅਵੋਇਡ ਕਰਨੇ ਚਾਹੀਦੇ ਆ ਜਦੋਂ ਤੁਸੀਂ ਰਹਿੰਦੇ ਸਾਨੂੰ ਪਤਾ ਲੱਗ ਜਾਂਦਾ ਕਿ ਇਸ ਏਰੀਆ ਚ ਆਪਾਂ ਨਹੀਂ ਜਾਣਾ ਸੋ ਹੁਣ ਮੈਂ ਜਰਮਨੀ ਹਰ ਸਾਲ ਜਾਂਦਾ ਮੈਂ ਹੁਣੇ ਵੀ ਜਰਮਨੀ ਜਾ ਕੇ ਆਇਆ ਐਂਡ ਮੈਂ ਕਾਲਜਿਸ ਵੀ ਵਿਜ਼ਿਟ ਕਰਦਾ ਸਟੂਡੈਂਟਸ ਨਾਲ ਵੀ ਗੱਲਬਾਤ ਕੀਤੀ ਔਰ ਹੁਣੇ ਵੀ ਇੱਕ ਸਟੂਡੈਂਟ ਮੈਨੂੰ ਰੈਸਟੋਰੈਂਟ ਚ ਮਿਲਿਆ ਜਿਹੜਾ ਲੈਂਡਮਾਰਕ ਤੋਂ ਗਿਆ ਹੋਇਆ ਸੀ ਔਰ ਪੋਜ਼ਿਟਿਵ ਫੀਡਬੈਕ ਹੈ ਅੱ ਸੋ ਸਟੂਡੈਂਟਸ ਜੇ ਆਪਾਂ ਕੁਝ ਕਰਨਾ ਤਾਂ ਮਿਹਨਤ ਕਰਨੀ ਪੈਗੀ ਔਰ ਜਰਮਨੀ ਇੱਕ ਦੇਖੋ ਦੇਖੀ ਬਹੁਤ ਵੱਡੀ ਡੈਸਟੀਨੇਸ਼ਨ ਬਣਦਾ ਜਾ ਰਿਹਾ ਔਰ ਵੀਜ਼ਾ ਸਕਸੈਸ ਰੇਟ ਬਹੁਤ ਹਾਈ ਹੈ ਜੇ ਤੁਸੀਂ ਸਹੀ ਤਰੀਕੇ ਆਪਣੀ ਫਾਈਲ ਲਗਾਈ ਹੈ ਤਾਂ ਵੀਜ਼ਾ ਸਕਸੈਸ ਰੇਟ ਬਹੁਤ ਹਾਈ ਹੈ ਅੱਜ ਤੱਕ ਕੋਈ ਰਿਫਿਊਜ਼ਲ ਨਹੀਂ ਆ ਰਹੀਆਂ ਔਰ ਜੇ ਤੁਸੀਂ ਦੇਖੋ ਜਰਮਨੀ ਕੈਨੇਡਾ ਵਾਂਗੂ ਨਹੀਂ ਹੈਗਾ ਇਹ ਆਪਾਂ ਨੂੰ ਸਮਝਣ ਦੀ ਲੋੜ ਹੈ ਕੈਨੇਡਾ ਨੇ 12 ਸਾਲ ਬਾਅਦ ਜੇਈਸੀ ਡਬਲ ਕੀਤਾ ਵੇਰਸ ਜਰਮਨੀ 6 ਸਾਲ ਚ ਹੀ ਡਬਲ ਕਰ ਚੁੱਕਿਆ ਹੂੰ ਸੋ ਉਹ ਸਟ੍ਰੈਟਜਿਕਲੀ ਹਰ ਸਾਲ ਵਧਾਈ ਜਾ ਰਹੇ ਨੇ ਐਂਡ ਦੇ ਆਰ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਫੇਕ ਡਿਗਰੀਆਂ ਆ ਰਹੀਆਂ ਸਾਡੇ ਕੋਲ ਉਹਨਾਂ ਨੇ 2 ਸਾਲ ਪਹਿਲਾਂ ਐਪੀਐਸ ਇੰਪਲੀਮੈਂਟ ਕਰਤਾ ਵੈਸ ਜਿਹਨੂੰ ਅਸੀਂ ਕਹਿੰਦੇ ਆ ਕਿ ਅਕਾਦੈਮਿਕ ਏਵੈਲੂਏਸ਼ਨ ਇੰਪਲੀਮੈਂਟ ਕਰਦੇ ਫਿਰ ਉਹਨਾਂ ਨੂੰ ਐਜਿਡਿਟ ਚ ਪਤਾ ਹੈ ਕਿ ਬੱਚੇ ਬਹੁਤ ਜ਼ਿਆਦਾ ਆ ਰਹੇ ਨੇ ਐਜਿਡਿਟ ਜੁਨੀਵਰਸਿਟੀਸ ਉਹਨਾਂ ਨੇ ਯੂਨੀਵਰਸਿਟੀਆਂ ਨੂੰ ਨੋਟਿਸ ਕੱਢਤੇ ਜੁਨੀ ਫਾਊਂਡੇਸ਼ਨ ਤੇ ਬੱਚੇ ਨਾਲੋ ਸੋ ਡੋਨਟ ਟੇਕ ਜਰਮਨੀ ਐਜ਼ ਕੈਨੇਡਾ ਉੱਥੇ ਪੈਕੇਜ ਨਹੀਂ ਚੱਲਣਾ ਉੱਥੇ ਫੇਕ ਡਾਕੂਮੈਂਟ ਨਹੀਂ ਚੱਲਣਾ ਕਿਉਂਕਿ ਤੁਹਾਡੇ ਡਾਕੂਮੈਂਟ ਤਾਂ ਪਹਿਲਾਂ ਹੀ ਚੈੱਕ ਕਰਾ ਲਈ ਸੋ ਜੇ ਤੁਸੀਂ ਪੜਨ ਜਾਣਾ ਚਾਹੁੰਦੇ ਹੋ ਤਾਂ ਜਰਮਨੀ ਲੋਰ ਜਰਮਨੀ ਇਜ਼ ਜੇ ਤੁਸੀਂ ਆਪਾਂ ਖਾਨੇ ਕੀ ਜਰਮਨ ਪਾਸਪੋਰਟ ਦੀ ਵੈਲਿਊ ਬਹੁਤ ਜ਼ਿਆਦਾ ਹੂੰ ਬਹੁਤ ਜ਼ਿਆਦਾ ਹੈ ਸੋ ਤੁਸੀਂ ਜੇ ਜਰਮਨੀ ਜਾਣਾ ਚਾਹੁੰਦੇ ਹੋ ਵੀ ਰਿਪਰੈਜ਼ੈਂਟ ਲੋਟ ਆਫ ਯੂਨੀਵਰਸਿਟੀਆਂ ਐਂਡ ਸਹੀ ਤਰੀਕੇ ਨਾਲ ਫਾਈਲ ਲੱਗੇਗੀ ਬਲੌਕਡ ਅਕਾਊਂਟ ਖੁੱਲੇਗਾ ਆਫਰ ਲੈਟਰ ਆਏਗੀ ਐਪੀਐਸ ਹੋਏਗਾ ਸਾਰਾ ਪ੍ਰੋਸੈਸ ਸਾਡੀ ਐਕਸਪਰਟ ਟੀਮ ਕਰੇਗੀ ਐਂਡ ਵੀ ਵਰਕ ਵੈਰੀ ਕਲੋਸਲੀ ਵਿਦ 20 ਯੂਨੀਵਰਸਿਟੀਆਂ ਇਨ ਜਰਮਨੀ and most of them are private so right now ek hor issue chal raha hai ki german universities hi apply karo ta fayda because they have those private universities which are registered in germany kyunki pehla ki hor assi ki kuch universities idan di assi jede uk de apne center chala rahiya si france de apne center chala rahiya si oh advisable nahi hai future ch german based universities se apna apply kariye ਸੁਣ ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਕੋਈ رائے ਲੈਣਾ ਚਾਹੁੰਦੇ ਹੋ ਕੋਈ ਐਕਸਪੀਰੀਅੰਸ ਡਿਸਕਸ ਕਰਨਾ ਚਾਹੁੰਦੇ ਹੋ ਕਿਸੇ ਕਾਲਜ ਦੇ ਰਿਪਰੈਜ਼ੈਂਟੇਟਿਵ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਜਰਮਨੀ ਬਾਰੇ ਅਸੀਂ ਗੱਲਬਾਤ ਕਰ ਸਕਦੇ ਹਾਂ ਚਲੋ ਥੈਂਕ ਯੂ ਸੋ ਮੱਚ 90 4139040412 ਸੋ ਜਰਮਨੀ ਚ ਤੁਸੀਂ ਨੈਕਸਟ ਇਨਟੇਕਸ ਨੇ ਜਿਹੜੇ ਜਸਮੀ ਜੀ ਉਹ ਵੀ ਦੱਸ ਦੋ ਕਿੰਨਾ ਚ ਬਚੇ ਨੇ ਰੋਲਿੰਗ ਇਨਟੇਕਸ ਹੈ ਰੋਲਿੰਗ ਇਨਟੇਕਸ ਨੇ ਬਟ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਦੇਖੋ ਅੱਜ ਦੀ ਡੇਟ ਚ ਲੱਗ ਰਿਹਾ 5 ਤੋਂ 6 ਮਹੀਨੇ 5 ਤੋਂ 6 ਮਹੀਨੇ ਜਮ ਦੇ ਵੀਜ਼ਾ ਨੂੰ ਲੱਗ ਰਿਹਾ ਉਸ ਤੋਂ ਜ਼ਿਆਦਾ ਵੀ ਹੋ ਸਕਦੇ ਆ ਬਟ ਇਸ ਤੋਂ ਘੱਟ ਨਹੀਂ ਹੋ ਸਕਦੇ ਬਿਕੋਜ਼ ਅਪਾਇੰਟਮੈਂਟ ਇਸ ਟੇਕਿੰਗ 45 ਡੇਸ ਟੂ 90 ਡੇਸ ਸੋ ਜਰਮਨੀ ਬਹੁਤ ਸਟ੍ਰੈਟੇਜਿਕਲੀ ਚੱਲ ਰਿਹਾ ਇਹ ਸਮਝੋ ਇਟ ਇਜ਼ ਨਾਟ ਕੈਨੇਡਾ ਤਾਂ ਧਿਆਨ ਨਾਲ ਆਪਾਂ ਅਪਲਾਈ ਕਰਨਾ ਕੈਨੇਡਾ ਦੀ मैं गाने की सब तो वो गलती हुई कि उन्हें दरवाजे खोलते थे सा गलती है कैनडा जी वो थोड़ा थोड़े बच्चे लेंदे रे अच्छ जो सिचुएशन हुई है वो नहीं होंगे सो शेम जमनी क्वानिटीज़ वेरीफाइंग इच स्टूडेंट एंड टेकिंग जमनी जी चलो थैंक यू सो मच नाइन जीरो फोर वन थ्री नाइन जीरो फोर वन टू से कॉल करके होर जानकारी ला सकते थैंक यू जी